ਅਨਸਰ ਪਹਿਲੇ ਮੇ 6 ਵਜੇ ਹੋਣ ਦਾ ਪਿਆ ਇੱਥੇ ਲੈ ਕੇ ਤੇ ਅੰਨਾ ਟੂਰ ਬ੍ਰਾਸੀ ਨੂੰ ਕਾਸ ਲਿਆ ਤੇ ਜਿਹੜੇ ਪਰਚੀ ਦਾ ਉਹ ਬਾਏ ਮੈਂ ਉਹ ਪੱਤਾ ਪੱਤਨੀ ਮਿਲ ਹੋਣੀ ਤੇ ਖਾਣਾ ਨਾਲ ਗੱਲ ਕਰਦੇ ਤੇ ਕੋਨਾ ਚਾਲ ਕਰਦੇ ਵਿਆਹ ਦੇ ਕੋਲ ਰੱਖਿਆ ਹੋਇਆ ਤੇ ਤੈਨੂੰ ਬਸ ਇਹ ਨਹੀਂ ਇਹ ਕੱਲੇ ਕਿਸਾਨਾਂ ਨੂੰ ਡੱਕਦੇ ਆ ਹੋਰ ਵੀ ਫੈਮਿਲੀ ਵਾਲਿਆਂ ਨੂੰ ਸਾਡੇ ਕਿਸਾਨਾਂ ਨੂੰ ਬੜਾ ਡੱਕਦੇ ਜਿਹੜੇ ਸਾਡੇ ਆਗੂ ਆ ਫਿਰ ਉਹਨਾਂ ਨਾਲ ਫੈਮਿਲੀ ਨਹੀਂ ਗੁੰਡਾ ਕਰਦੀ ਕਰਦੇ ਆ ਦੇਣਾ ਪੈਂਦਾ ਟੈਕਸ ਉਹਨਾਂ ਨੂੰ ਇੱਕ ਪਾਸੇ ਸਾਨੂੰ ਡੀਸੀ ਸਾਹਿਬ ਆਂਦੇ ਆ ਕਿ ਇਹ ਪਰਾਲੀ ਨੂੰ ਅੱਗ ਨਾ ਲਾਓ ਉੱਤੋਂ ਸਾਨੂੰ ਸਰਕਾਰ ਆਂਦੀ ਹੈ ਕਿ ਤੁਹਾਨੂੰ 2500 ਰੁਪਏ ਕਿਲੇ ਦਿੱਤਾ ਜਾਊਗਾ 2500 ਦੇਣ ਦੀ ਬਜਾਏ ਅਸੀਂ 2000 ਕੋਲੋਂ ਦੇ ਕੇ ਇਹ ਜਿਹੜੇ ਇਕੱਠੇ ਆ ਫੈਕਟਰੀਆਂ ਹੀ ਭੇਜਨੇ ਫਿਰ ਸਾਨੂੰ ਟੂਲ ਪਲੱਜ ਤੇ ਆਣ ਕੇ ਡੱਕਿਆ ਜਾਂਦਾ ਵਾ ਇਸ ਕਰਕੇ ਸਵੇਰ ਦਾ 6 ਵਜੇ ਦਾ ਸਾਡੇ ਕਿਸਾਨ ਦਾ ਫੋਨ ਵੀ ਖੋਇਆ ਗਿਆ ਵਾ ਉਹਦੇ ਨਾਲ ਧੱਕਾ ਮੁਕੀ ਕੀਤੀ ਗਈ ਆ ਗਾੜੀ ਬਲੋਚ ਕੀਤਾ ਗਿਆ ਤੇ ਫੋਨ ਖੋ ਕੇ ਸਵੇਰ ਦਾ ਇਹਨਾਂ ਨੇ ਆਪਣੇ ਦਫ਼ਤਰ 'ਚ ਰੱਖਿਆ ਉੱਤੋਂ ਕਹਿੰਦੇ ਤੂੰ ਜਿੰਨੂੰ ਮਰਜੀ ਸਾਧਲਾ ਜਿਹੜੀਆਂ ਮੱਗੀ ਕਿਸਾਨ ਜਿੱਥੇ ਬੰਦੀਆਂ ਆ ਜਣਾਂ ਇੱਥੇ ਆਪਾਂ ਟੂਲ ਲੈਣਾ ਲੈਣਾ ਫਿਰ ਦਾ 6 ਵਜੇ ਦਾ ਹਸਕਟ ਕਰਨ ਲਈ ਸਾਡੇ ਕਿਸਾਨਾਂ ਨੂੰ ਚਨ ਹਿਤੇਸ਼ੀ ਟੀਆਰਪੀ ਨਹੀਂ ਭਰੋ ਸਾਹਿਬ ਕਾ ਕੀ ਗੱਲ ਹੋਈ ਆ ਤੁਹਾਡੇ ਨਾਲ ਕੱਲ ਸਰ ਸਵੇਰੇ ਮੈਂ 6 ਵਜੇ ਆਉਂਦਾ ਪਿਆ ਇੱਥੇ ਲਾਇਕ ਤੇ ਸਨਾਂ ਟੁਕੜੇ ਕਰਦੇ ਨੂੰ ਕੱਢ ਰਿਹਾ ਤੇ ਕਹਿੰਦੇ ਪਰਚੀ ਪਾਉ ਬਾਏ ਮੈਨੂੰ ਪਤਾ ਪਰਚੀ ਨਹੀਂ ਹੋਣੀ ਜਿਹੜੇ ਕਿਸਾਨਾਂ ਨਾਲ ਗੱਲ ਕਰ ਲੋ ਫੋਨ ਉੱਤਾਲ ਕਰਨ ਦੇ ਵਜਾ ਮੇਰਾ ਗੋਲ ਰੱਖਿਆ ਹੋਇਆ ਤੇ ਮੈਨੂੰ ਮਰਜ਼ੀ ਪੜਾ। ਹੋਰ ਵੀ ਕੋਈ ਗੱਲਬਾਤ ਹੋਈ? ਹਾਂਜੀ ਤਾਂ ਕੁਝ ਹੀ ਹੋਈ। ਕੀ ਮੰਗ ਕਰਦੇ ਜੇ? ਮੰਗੇ ਨਹੀਂ ਕਰਦੇ ਸਾਰੇ ਤੁਹਾਡੀ ਇੱਕ ਸਨਾਲੀ ਪ੍ਰਾਣੀ ਨਹੀਂ ਹੈ ਯਾਰ। ਅੱਜ ਜਿਹੜੀ ਗੱਲ ਹੋਈ ਹੈ ਇਸ ਸਵੇਰ ਦਾ ਸਾਡਾ ਕਿਸਾਨ ਆਪਣੇ ਪਰਾਲੀ ਦੇ ਇਕੱਠੇ ਲੈ ਕੇ ਜਿਹੜਾ ਫੈਕਟਰੀ ਵਾਲ ਨੂੰ ਜਾ ਰਿਹਾ ਹੈ ਸਵੇਰੇ 6 ਵਜੇ ਟੂ ਸਾਈਡ ਇਹਨੂੰ ਲੱਕਿਆ ਗਿਆ ਹੈ। ਉਹਨੂੰ ਕਹਿੰਦੇ ਕਿ ਆਪਣਾ ਟੂਲ ਘਟਾ ਉਹ ਕਹਿੰਦਾ ਕਿ ਸਾਨੂੰ ਇਹ ਚੀਜ਼ਾਂ ਮੱਬਲ ਫ੍ਰੀ ਆ ਡੀਸੀ ਸਾਹਿਬ ਨੇ ਮੱਬਲ ਸਾਨੂੰ ਹੁਕਮ ਦਿੱਤੇ ਆ ਕਿ ਇਹ ਚੀਜ਼ਾਂ ਮੱਬਲ ਆਪਾਂ ਟੂਲ ਫਾਜਾ ਨਹੀਂ ਦੇਣਾ ਪਰਾਲੀ ਫ੍ਰੀ ਆ ਬਿਲਕੁਲ ਤੇ ਇਹਨਾਂ ਨੇ ਕੋਈ ਜਿਹੜੇ ਗੁੰਡੇ ਰੱਖੇ ਆ ਟੂਲ ਫਲਾਜੇ ਦੇ ਜਿਹੜੇ ਪਿੰਡਾਂ ਦੇ ਵਿੱਚੋਂ ਲੱਭ-ਲੱਭ ਕੇ ਲਿਆਉਂਦੇ ਆ ਕਿ ਆਹ ਬੰਦਾ ਗੁੰਡਾ ਵਾ ਇਹ ਨਹੀਂ ਇਕੱਲੇ ਕਿਸਾਨਾਂ ਨੂੰ ਡੱਕਦੇ ਆ ਹੋਰ ਵੀ ਫੈਮਿਲੀ ਵਾਲਿਆਂ ਨੂੰ ਸਾਡੇ ਕਿਸਾਨਾਂ ਨੂੰ ਬੜਾ ਡੱਕਦੇ ਜਿਹੜੇ ਸਾਡੇ ਆਗੂ ਆ ਫਿਰ ਉਹਨਾਂ ਨਾਲ ਫੈਮਿਲੀ ਨਹੀਂ ਗੁੰਡਾਗਰਦੀ ਕਰਦੇ ਆ ਦੇਣਾ ਪੈਂਦਾ ਟੈਕਸ ਉਹਨਾਂ ਨੂੰ ਇਸ ਕਰਕੇ ਜਿਹੜਾ ਅੱਜ 6 ਵਜੇ ਦਾ ਸਾਡਾ ਇਥੇ ਕਿਸਾਨ ਡੱਕਿਆ ਪਰਾਲੀ ਜਿਹੜੀ ਗੱਠੇ ਲੱਦ ਕੇ ਲੱਗ ਜਾਂਦਾ ਹੈ ਇੱਕ ਪਾਸੇ ਸਰਕਾਰ ਆਂਦੀ ਆ ਇੱਕ ਪਾਸੇ ਸਾਨੂੰ ਡੀਸੀ ਸਾਹਿਬ ਆਂਦੇ ਆ ਕਿ ਇਹ ਪਰਾਲੀ ਨੂੰ ਅੱਗ ਨਾ ਲਾਓ ਤੇ ਫਿਰ ਪਰਾਲੀ ਨੂੰ ਅੱਗ ਨਾ ਲਈਏ ਤੇ ਕਿੱਥੇ ਖੜੀਏ ਇੱਕ ਪਾਸੇ ਆਪ ਆਪਣੇ ਘਰੋਂ ਪੈਸੇ ਦੇ ਕੇ ਇਹ ਗੱਠੇ ਬਣਾ ਕੇ ਫੈਕਟਰੀਆਂ 'ਚ ਘੱਲਣੇ ਆ ਉੱਤੋਂ ਸਾਨੂੰ ਸਰਕਾਰ ਆਂਦੀ ਕਿ ਤੁਹਾਨੂੰ 500 ਰੁਪਇਆ ਕਿਲਰ ਦਿੱਤਾ ਜਾਊਗਾ 500 ਦੇਣ ਦੀ ਬਜਾਏ ਅਸੀਂ 2000 ਕੋਲੋਂ ਦੇ ਕੇ ਇਹ ਜਿਹੜੇ ਗੱਠੇ ਆ ਫੈਕਟਰੀਆਂ 'ਚ ਭੇਜਨੇ ਫਿਰ ਸਾਨੂੰ ਟੂਲ ਪਲੱਜ ਤੇ ਆਣ ਕੇ ਡੱਕਿਆ ਜਾਂਦਾ ਵਾ ਕਹਿੰਦੇ ਇਹ ਨਹੀਂ ਵਰੀ ਕੀਤਾ ਜਾਊਗਾ ਇਸ ਕਰਕੇ ਸਵੇਰ ਦਾ 6 ਵਜੇ ਦਾ ਸਾਡੇ ਕਿਸਾਨ ਦਾ ਫੋਨ ਵੀ ਖੋਇਆ ਗਿਆ ਵਾ ਉਹਦੇ ਨਾਲ ਧੱਕਾ ਮੁਕੀ ਕੀਤੀ ਗਈ ਆ ਗਾਲੀ ਗਲੋਚ ਕੀਤਾ ਗਿਆ ਤੇ ਫੋਨ ਖੋ ਕੇ ਸਵੇਰ ਦਾ ਇਹਨਾਂ ਨੇ ਆਪਣੇ ਦਫਤਰ 'ਚ ਰੱਖਿਆ ਉੱਤੋਂ ਕਹਿੰਦੇ ਤੂੰ ਜਿੰਨੂੰ ਮਰਜ਼ੀ ਸਾਦਲਾ ਜਿਹੜੀਆਂ ਮਰਜ਼ੀ ਕਿਸਾਨ ਜਿੱਥੇ ਬੰਦੀਆਂ ਆ ਜਣ ਇੱਥੇ ਆਪਾਂ ਟੂਲ ਲੈਣਾ ਲੈਣਾ ਸਵੇਰ ਦਾ 6 ਵਜੇ ਦਾ ਹਰਸਮੈਂਟ ਕਰਦੇ ਜੀ ਸਾਡੇ ਕਿਸਾਨਾਂ ਨੂੰ ਹੁਣ ਆਣ ਕੇ ਅਸੀਂ 8 ਵਜੇ ਤੋਂ ਲੈ ਕੇ ਇੱਥੇ ਆਣ ਕੇ ਖਲੋਤੇ ਆ ਹੁਣ 10 10:30 ਹੋ ਗਏ ਆ ਹਲੇ ਤੱਕ ਟਰੈਕਟਰ ਸਾਡੇ ਉੱਥੇ ਲੱਗੇ ਆ ਇਸ ਕਰਕੇ ਹੁਣ ਸਾਨੂੰ ਕਹਿੰਦੇ ਡੀਸੀ ਸਾਹਿਬ ਦੇ ਹੁਕਮ ਦੇ ਸਾਨੂੰ ਲਿਖ ਕੇ ਦੋ ਕਿ ਡੀਸੀ ਸਾਹਿਬ ਨੇ ਕਿਹਾ ਵਾ ਕਿ ਗੜੀਆਂ ਜਾਣ ਦਿੱਤੀਆਂ ਜਾਣ ਪਰ ਡੀਸੀ ਸਾਹਿਬ ਦੇ ਦਫਤਰ ਦੇ ਵਿੱਚੋਂ ਕੋਈ ਵਰਕਰ ਪਹੁੰਚਿਆ ਜਾਂ ਫਿਰ ਡੀਸੀ ਸਾਹਿਬ ਖੁਦ ਪਹੁੰਚੇ ਨੇ ਇੱਥੇ ਨਹੀਂ ਨਹੀਂ ਡੀਸੀ ਸਾਹਿਬ ਆਪ ਤੇ ਨਹੀਂ ਪਹੁੰਚੇ ਉਹਨਾਂ ਦੇ ਇੱਕ ਨੁਮਾਇੰਦੇ ਪਹੁੰਚੇ ਨੇ ਇੱਥੇ ਸਾਡੇ ਉਹਨਾਂ ਨੇ ਆਣ ਕੇ ਜਿਹੜਾ ਨੋਟੀਫਿਕੇਸ਼ਨ ਆ ਉਹ ਵਿਖਾਇਆ ਬਲਾਦਾ ਕਿ ਨੋਟੀਫਿਕੇਸ਼ਨ ਇਹਨਾਂ ਦੇ ਕੋਲ ਪਿਆ ਵਾ ਬੜੇ ਚਿਰ ਦਾ ਤੇ ਕਹਿੰਦੇ ਡੀਸੀ ਸਾਹਿਬ ਅਸੀਂ ਮੰਗ ਕਰਦੇ ਹਾਂ ਡੀਸੀ ਸਾਹਿਬ ਆਉਣ ਇੱਥੇ ਸਾਨੂੰ ਦੱਸਣ ਆਣਗੇ ਕਿ ਡੀਸੀ ਇੱਥੇ ਆਵੇ ਸਾਨੂੰ ਲਿਖ ਕੇ ਦਵੇ ਵੀ ਹਾਂ ਠੀਕ ਆ ਕੋ ਡੀਸੀ ਸਾਹਿਬ ਦਾ ਜਿਹੜਾ ਆਇਆ ਵਾ ਨਮਾਇंदे ਆਏ ਆ ਉਹਨਾਂ ਨੇ ਦੱਸਿਆ ਕਿ ਜਿਹੜਾ ਨੋਟੀਫਿਕੇਸ਼ਨ ਹੈ ਉਹਨੇ ਬੜੇ ਕਹਿਦਾ ਕਰ ਗਿਆ ਹੁਣ ਫੇਰ ਨੋਟੀਫਿਕੇਸ਼ਨ ਦਿੱਤਾ ਵਾ